ਤੋਂ ਗਲਤੀ ਨਾਲ ਇਸ ਆਈਡੀ ਤੇ ਜਿਹੜੇ ਪੈਸੇ ਭੇਜੋਗੇ, ਜੇਕਰ ਉਹਨੇ ਤੁਹਾਨੂੰ ਚੈੱਕ ਭੇਜਿਆ ਵੀ ਹੈ, ਤੁਸੀਂ ਆਪਣੇ ਖਾਤੇ 'ਚ ਤਾਂ ਨਹੀਂ ਹਲੇ ਲਾਇਆ, ਉਹ 10-15% ਚਾਂਸ ਹੁੰਦੇ ਨੇ ਵੀ ਪੈਸੇ ਰਿਫੰਡ ਹੋ ਜਾਣੇ। ਸੋ ਕੁੜੀਆਂ ਨਾਲ ਕੀ ਹੁੰਦਾ ਜੀ, ਕੁੜੀਆਂ ਨੂੰ ਕਿਤੇ ਘਰ 'ਚ ਬੁਲਾ ਲਿਆ ਜਾਂਦਾ, ਤੁਹਾਨੂੰ ਆਪਾਂ ਬਾਹਰ ਕੱਢ ਦਾਂਗੇ, ਸਸਪੈਂਡ ਕਰ ਦਾਂਗੇ, ਵਰਕ ਪਰਮਿਟ ਨਹੀਂ ਮਿਲਣਾ। ਤੁਹਾਡਾ ਦਿਮਾਗ ਹੈ ਜਿਹੜਾ ਉਸ ਚੀਜ਼ ਦੇ ਵਿੱਚ ਲੱਗ ਜਾਂਦਾ ਕਿ ਹਾਂ, ਪੰਜ ਬੰਦੇ ਨੂੰ ਤੁਹਾਡੇ ਤੇ ਕੇਸ ਕਰ ਦਾਂਗੇ, ਤੁਸੀਂ ਇਲੀਗਲ ਕੰਮ ਕਰਦੇ ਹੋ ਜਾਂ ਤੁਸੀਂ ਕੋਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਪਿਆਰ ਭਰਿਆ ਸਵਾਗਤ ਕਰਦਾ ਹਾਂ ਅੱਜ ਦੇ ਵਲੌਗ ਦੇ ਵਿੱਚ। ਅੱਜ ਦੀ ਵਲੌਗ ਦੀ ਸਟਾਰਟਿੰਗ ਕਰਨ ਜਾ ਰਿਹਾ ਜੀ canada ਦੇ ਉਹਨਾਂ ਚੀਜ਼ਾਂ ਦੇ ਬਾਰੇ ਜਿਹੜੀਆਂ canada ਦੇ ਵਿੱਚ ਰਹਿੰਦੇ ਲੋਕਾਂ ਨੂੰ ਤਾਂ ਕਾਫੀ ਹੱਦ ਤੱਕ ਪਤਾ ਹੋਣਗੀਆਂ, ਬਟ ਜਿਹੜੇ ਆਉਣ ਵਾਲੇ ਸਟੂਡੈਂਟਸ ਨੇ ਜਾਂ ਪੇਰੈਂਟਸ ਨੇ, ਉਹਨਾਂ ਨੂੰ ਇਹ ਗੱਲਾਂ ਬਾਰੇ ਨਹੀਂ ਪਤਾ ਹੋਵੇਗਾ। canada ਇੱਕ ਇਹੋ ਜਿਹਾ ਦੇਸ਼ ਹੈ ਜਿੱਥੇ ਸਭ ਤੋਂ ਜ਼ਿਆਦਾ ਠੱਗੀ ਵੱਜੀ ਜਾਂਦੀ ਹੈ, ਸਾਰਿਆਂ ਨਾਲੋਂ ਜ਼ਿਆਦਾ ਫਰੋਡ canada ਦੇ ਵਿੱਚ ਹੁੰਦੇ ਨੇ। ਸੋ ਸਭ ਤੋਂ ਪਹਿਲਾਂ ਮੈਂ ਗੱਲ ਕਰਨ ਜਾ ਰਿਹਾ ਜੀ ਉਹਨਾਂ ਫਰੋਡਸ ਬਾਰੇ ਜਿਹੜੇ ਫਰੋਡਸ ਤੁਹਾਡੇ 1 ਸੈਕਿੰਡ ਦੇ ਵਿੱਚ ਤੁਹਾਡੇ ਖਾਤੇ ਖਾਲੀ ਕਰ ਦਿੰਦੇ ਨੇ। ਅੱਜ ਕੱਲ ਕੀ ਹੋ ਰਿਹਾ ਜੀ ਨਵਾਂ, ਸਭ ਤੋਂ ਪਹਿਲਾਂ ਜਿਹੜੀ ਫਰੋਡ ਦੀ ਗੱਲ ਕਰਦੇ ਆ ਜੀ, ਜਿਹੜਾ ਖਾਸ ਕਰਕੇ ਸਟੂਡੈਂਟ ਨੂੰ ਠੱਗਿਆ ਜਾ ਰਿਹਾ ਕੰਮ ਕਰਕੇ। ਸੋ ਇਹਦੇ ਵਿੱਚ ਸਟੂਡੈਂਟਸ ਦੀ ਵੀ ਬਹੁਤ ਜ਼ਿਆਦਾ ਤੱਕ ਜਿਹੜੀ ਗਲਤੀ ਹੈ, ਸਟੂਡੈਂਟਸ ਅਵੇਅਰ ਨਹੀਂ ਹੁੰਦੇ। ਸੋ ਇਹ ਚੀਜ਼ਾਂ ਲਈ ਅਵੇਅਰ ਹੋ ਜਾਓ, ਜਿਹੜੇ ਪੇਰੈਂਟਸ ਵੀਡੀਓ ਦੇਖਦੇ ਆਪਣੇ ਬੱਚੇ ਨੂੰ ਇਹ ਚੀਜ਼ਾਂ ਸਮਝਾਉਣ ਤੇ ਜਿਹੜੇ ਸਟੂਡੈਂਟ ਦੇਖਦੇ ਉਹ ਵੀ ਚੀਜ਼ਾਂ ਸਮਝਣ। ਸਭ ਤੋਂ ਪਹਿਲਾਂ ਗੱਲ ਕਰਦਾ ਜੀ, ਸਟੂਡੈਂਟਸ ਨੂੰ ਕਾਲ ਆਉਂਦੀ ਆ ਉਹਨਾਂ ਕਾਲਜਸ ਦੇ ਰਿਲੇਟਡ ਵੀ ਜੇਕਰ ਤੁਸੀਂ ਆਹ ਕਾਲਜਸ 'ਚ ਪੜ੍ਹ ਰਹੇ ਹੋ ਤੇ ਜੇ ਤੁਸੀਂ ਆਹ ਫੀਸ ਆਪਣੀ ਨਹੀਂ ਸਬਮਿਟ ਕੀਤੀ ਤੇ ਤੁਹਾਡਾ ਜਿਹੜਾ ਅਸੀਂ ਤੁਹਾਨੂੰ ਸਸਪੈਂਡ ਕਰ ਦਾਂਗੇ ਕਾਲਜ ਦੇ ਵਿੱਚ। ਸੋ ਇਹੋ ਜਿਹੀਆਂ ਚੀਜ਼ਾਂ canada ਦੇ ਵਿੱਚ ਨਹੀਂ ਹੁੰਦੀਆਂ। ਜੇਕਰ ਕਾਲਜ ਤੁਹਾਨੂੰ ਕੁਝ ਦੱਸਣਾ ਚਾਹਵੇਗਾ, ਉਹ ਤੁਹਾਨੂੰ ਮੇਲ ਕਰੇਗਾ ਜਾਂ ਤੁਹਾਡੇ ਐਡਰੈਸ ਤੇ ਤੁਹਾਨੂੰ ਈਮੇਲ ਆਵੇਗੀ। ਇਹਨਾਂ ਚੀਜ਼ਾਂ ਦੇ ਨਾਲ ਸਾਨੂੰ ਜੇਕਰ ਕੋਈ ਕਾਲ ਆ ਵੀ ਜਾਂਦੀ ਹੈ ਤੇ ਆਪਾਂ ਕਾਲਜ ਜਾ ਕੇ ਪਹਿਲੇ ਪੁੱਛ ਲਈਏ। ਕੋਈ ਇੰਨੀ ਅਰਜੈਂਟ ਨਹੀਂ ਹੁੰਦਾ ਵੀ ਕਾਲਜ ਤੁਹਾਨੂੰ ਇੱਕ ਦਿਨ 'ਚ ਕਹਦੇ ਵੀ ਅੱਜ ਹੀ ਪੈਸੇ ਭਰੋ, ਨਹੀਂ ਤੁਹਾਨੂੰ ਆਪਾਂ ਬਾਹਰ ਕੱਢ ਦਾਂਗੇ, ਸਸਪੈਂਡ ਕਰ ਦਾਂਗੇ, ਵਰਕ ਪਰਮਿਟ ਨਹੀਂ ਮਿਲਣਾ। ਸੋ ਇਹ ਚੀਜ਼ਾਂ ਇੱਥੇ ਨਹੀਂ ਹੁੰਦੀਆਂ। ਸੋ ਇਹ ਜਿਹੜੇ ਸਟੂਡੈਂਟ ਨਵੇਂ ਆਉਂਦੇ, ਇਹ ਚੀਜ਼ਾਂ ਤੇ ਬਚੋ। ਜੇ ਕੋਈ ਤੁਹਾਨੂੰ ਫੋਨ ਕਰਕੇ ਕਹਿੰਦਾ ਵੀ ਆਪਾਂ ਤੁਹਾਡੇ ਤੇ ਕੇਸ ਕਰ ਦਾਂਗੇ, ਤੁਸੀਂ ਇਲੀਗਲ ਕੰਮ ਕਰਦੇ ਹੋ ਜਾਂ ਤੁਸੀਂ ਕੋਈ ਵੀ ਕੰਮ ਕਰਦੇ ਹੋ ਨਾ, ਤੁਸੀਂ ਆਹ ਇਹਦੇ ਤੇ ਕਲਿੱਕ ਨਹੀਂ ਕੀਤਾ ਜਾਂ ਸਾਨੂੰ ਪੈਸੇ ਨਹੀਂ ਭੇਜੇ, ਅਸੀਂ ਤੁਹਾਨੂੰ ਬਈ ਆਪਾਂ ਸਸਪੈਂਡ ਕਰ ਦਾਂਗੇ, ਡਿਪੋਰਟ ਕਰ ਦਾਂਗੇ। ਸੋ ਇਹੋ ਜਿਹਾ canada ਦੇ ਵਿੱਚ ਕੁਝ ਨਹੀਂ ਹੁੰਦਾ। ਇਹਨਾਂ ਚੀਜ਼ਾਂ ਦਾ ਸਾਨੂੰ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਜ਼ਰੂਰਤ ਹੈ। ਸੋ ਜੇਕਰ ਆਪਾਂ ਇਹ ਚੀਜ਼ਾਂ ਤੇ ਅਵੇਅਰ ਹੋਵਾਂਗੇ ਤਾਂ ਹੀ ਆਪਣਾ ਜਿਹੜੇ ਚਾਰ ਪੈਸੇ ਕਮਾਉਂਦੇ ਆ ਉਹਨਾਂ ਨੂੰ ਬਚਾ ਸਕਾਂਗੇ, ਨਹੀਂ ਤਾਂ ਇੱਕ ਦਿਨ ਦੇ ਵਿੱਚ ਖਾਤੇ ਖਾਲੀ ਹੋ ਜਾਂਦੇ ਨੇ। ਹੋਰ ਕਿਹੜੇ ਫਰੋਡ ਹੁੰਦੇ ਨੇ ਜੀ? ਦੂਜੇ ਨੰਬਰ ਤੇ ਫਰੋਡ ਆ ਜਾਂਦਾ ਕਿ ਜਿਹਨਾਂ ਕੋਲ ਗੱਡੀ ਹੁੰਦੀ ਆ, ਵੈਸੇ ਤਾਂ ਕਈਆਂ ਕੋਲ ਗੱਡੀ ਨਹੀਂ ਹੁੰਦੀ, ਉਹਨਾਂ ਨੂੰ ਵੀ ਮੈਸੇਜ ਆ ਜਾਂਦਾ ਕਿ ਤੁਸੀਂ ਆਪਣੀ ਕਾਰ ਇੱਥੇ ਪਾਰਕ ਕੀਤੀ ਸੀ ਤੇ ਤੁਸੀਂ ਉਹਦਾ ਜਿਹੜਾ ਪੈਸੇ ਆ ਤੁਸੀਂ ਨਹੀਂ ਭਰੇ, ਪੈਨਲਟੀ ਨਹੀਂ ਭਰੀ, ਫਾਈਨ ਨਹੀਂ ਭਰਿਆ, ਜੇ ਤੁਸੀਂ ਅੱਜ ਨਹੀਂ ਭਰਦੇ ਹੋ, ਆ ਕੇ ਕਲਿੱਕ ਨਹੀਂ ਕਰਦੇ ਹੋ ਤੇ ਆਪਾਂ ਤੁਹਾਨੂੰ ਮਤਲਬ ਡਿਪੋਰਟ ਕਰ ਦਾਂਗੇ ਜਾਂ ਤੁਹਾਡਾ ਫਾਈਨ 10 ਗੁਣਾ ਹੋ ਜਾਊਗਾ। ਸੋ ਇਹੋ ਜਿਹਾ ਵੀ ਇੱਥੇ ਕੁਝ ਨਹੀਂ ਹੁੰਦਾ ਜੀ, ਇਹਨਾਂ ਚੀਜ਼ਾਂ ਤੇ ਵੀ ਆਪਾਂ ਬਚ ਕੇ ਰਹੀਏ।
ਸੋ ਕੁਝ ਕਰਨ ਦੀ ਸਾਨੂੰ ਕੋਈ ਜ਼ਰੂਰਤ ਨਹੀਂ ਹੁੰਦੀ ਜੇਕਰ ਇਹ ਚੀਜ਼ਾਂ ਤੇ ਤੁਹਾਨੂੰ ਮੈਸੇਜ ਆਉਂਦੇ ਨੇ। ਤੇ ਹੋਰ ਕਿਹੜੇ ਫਰੋਡਸ ਹੁੰਦੇ ਨੇ? ਕੁੜੀਆਂ ਦੇ ਨਾਲ ਬਹੁਤ ਜ਼ਿਆਦਾ ਫਰੋਡ ਹੁੰਦਾ ਜੀ। ਕੁੜੀਆਂ ਕਿਉਂਕਿ ਕਿਸੇ ਦੀ ਵੀ ਗੱਲ 'ਚ ਛੇਤੀ ਆ ਜਾਂਦੀਆਂ। ਮੁੰਡੇ ਹਲੇ ਚਲੋ ਇੱਕ ਦੂਜੇ ਨੂੰ ਪੁੱਛ ਲੈਂਦੇ ਆ, ਪਰ ਕੁੜੀਆਂ ਨੂੰ ਆਦਤ ਹੁੰਦੀ ਆ ਵੀ ਉਹ ਕਿਸੇ ਨਾਲ ਗੱਲ ਸ਼ੇਅਰ ਨਹੀਂ ਕਰਦੀਆਂ ਤੇ action strict at the time ਲੈ ਲੈਂਦੇ। ਜੇ ਕੋਈ ਕੋਈ ਚੀਜ਼ ਵੀ ਹੁੰਦੀ ਆ, ਆਪਾਂ ਕਹਿ ਦਿੰਦੇ ਆ ਨਾ ਵੀ ਇੱਕੋ ਦਮ ਕੋਈ ਆਪਾਂ ਕਦਮ ਚੱਕ ਲੈਂਦੇ ਆ। ਸੋ ਕੁੜੀਆਂ ਦਾ ਉਹ ਚੀਜ਼ ਹੁੰਦੀ ਹੈ, ਇੱਕੋ ਦਮ ਕਦਮ। ਥੋੜਾ ਜਿਹਾ ਖਾਸ ਕਰਕੇ ਇਹਨਾਂ ਚੀਜ਼ਾਂ ਤੇ ਬਚ ਕੇ ਰਹਿਣ, ਥੋੜਾ ਜਿਹਾ ਧਿਆਨ ਦੇਣ ਵਾਲੀ ਗੱਲ ਹੈ, ਕਿਉਂਕਿ ਜੇਕਰ ਆਪਾਂ ਇਹਨਾਂ ਚੀਜ਼ਾਂ ਤੇ ਧਿਆਨ ਨਹੀਂ ਦਿੱਤਾ ਤੇ ਸਾਡੇ ਨਾਲ ਜਿਹੜਾ ਫਰੋਡ ਹੈ ਈਜ਼ੀਲੀ ਹੋ ਜਾਣਾ। ਸੋ ਇਹ ਚੀਜ਼ਾਂ ਦਾ ਜ਼ਰੂਰ ਆਪਾਂ ਧਿਆਨ ਰੱਖੀਏ। ਤੇ ਦੂਜੀ ਗੱਲ, ਕੰਮ ਦਾ ਤੁਹਾਨੂੰ ਮੈਸੇਜ ਆ ਜਾਊਗਾ ਜੀ ਕਿ ਸਿਕਿਉਰਿਟੀ ਜਮ੍ਹਾਂ ਕਰਵਾਓ ਤਾਂ ਹੀ ਤੁਹਾਨੂੰ ਆਪਾਂ ਕੰਮ ਤੇ ਬੁਲਾ ਸਕਦੇ ਹਾਂ। ਤੇ ਉਹਦੇ ਵਿੱਚ ਇੰਨਾ ਕੁ ਜ਼ਿਆਦਾ ਵੀ ਕਹਿ ਲਓ ਗਰੁੱਪਸ ਬਣੇ ਹੁੰਦੇ ਆ, ਗਰੁੱਪਸ ਦੇ ਵਿੱਚ ਉਹਨਾਂ ਦੇ ਬੰਦੇ ਹੁੰਦੇ, 10 ਬੰਦੇ ਉਹਨਾਂ ਦੇ ਹੁੰਦੇ, ਉਹਨਾਂ ਨੇ ਕੰਮ ਪਾਇਆ, ਉਹਨਾਂ ਨੇ ਕਹਿਣਾ ਵੀ ਹਾਂ, ਪੰਜ ਸੱਤ ਬੰਦੇ ਨੇ ਰਿਪਲਾਈ ਕਰਤਾ ਵੀ ਸਾਨੂੰ ਕੰਮ ਮਿਲ ਗਿਆ। ਸੋ ਸਾਡਾ ਦਿਮਾਗ ਹੈ ਜਿਹੜਾ ਉਸ ਚੀਜ਼ ਦੇ ਵਿੱਚ ਲੱਗ ਜਾਂਦਾ ਕਿ ਹਾਂ, ਪੰਜ ਬੰਦੇ ਨੂੰ ਕੰਮ ਮਿਲ ਗਿਆ, ਸੱਚੀ ਹੋਣੇ। ਸੋ ਕੈਨੇਡਾ ਦੇ ਵਿੱਚ ਜੇ ਤੁਸੀਂ ਕਿਤੇ ਕੰਮ ਲੱਭਦੇ ਹੋ, ਚਾਹੇ ਕੋਈ ਕੰਮ ਕੈਸ਼ ਤੇ ਆ, ਚਾਹੇ ਕੰਮ ਸਿਨ ਤੇ ਆ, ਤੁਹਾਡੇ ਕੋਲੋਂ ਪਹਿਲਾਂ ਪੈਸੇ ਨਹੀਂ ਲਿੱਤੇ ਜਾਂਦੇ। ਤੁਸੀਂ ਕੋਈ ਸਿਕਿਉਰਿਟੀ ਜਮ੍ਹਾਂ ਨਹੀਂ ਕਰਵਾਉਣੀ ਹੁੰਦੀ। ਜੇਕਰ ਕੋਈ ਪੈਸੇ ਕੱਟਦਾ ਵੀ ਹੋਊਗਾ 5-10 ਡਾਲਰ, ਉਹ ਤੁਹਾਡੀ ਪੇ ਦੇ ਵਿੱਚੋਂ ਕੱਟ ਹੋ ਜਾਣੇ ਆ ਜੀ। ਤੁਹਾਨੂੰ ਪਹਿਲਾਂ 100-200 ਡਾਲਰ ਦੇਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਅੱਜ ਕੱਲ੍ਹ ਇੱਕ ਨਵਾਂ ਜਿਹੜਾ ਮੈਂ ਫਰੋਡ ਦੇਖਿਆ ਚੱਲ ਰਿਹਾ, ਮੈਂ ਬਹੁਤ ਜ਼ਿਆਦਾ ਵੀਡੀਓਜ਼ ਇੰਸਟਾਗ੍ਰਾਮ ਤੇ ਸਟੋਰੀਆਂ ਵੀ ਸ਼ੇਅਰ ਕੀਤੀਆਂ। ਕਾਫੀ ਸਟੂਡੈਂਟ ਦੇ ਵੀ 196 ਡਾਲਰ, 199 ਡਾਲਰ ਸਿਕਿਉਰਿਟੀ ਦੇ ਲਏ ਤੇ ਉਹ ਡਾਲਰ ਵੀ ਰੈਮਿਟਲੀ ਥਰੂ ਲਏ ਜੀ। ਸੋ ਇੱਥੇ ਹੀ ਸਾਨੂੰ ਸਮਝ ਜਾਣਾ ਚਾਹੀਦਾ, ਅਗਰ ਆਪਾਂ ਕਿਸੇ ਨੂੰ ਪੈਸੇ ਟ੍ਰਾਂਸਫਰ ਕਰ ਰਹੇ ਹਾਂ ਰੈਮਿਟਲੀ ਥਰੂ, ਸੋ ਕਿਸੇ ਆਊਟ ਆਫ ਕੰਟਰੀ ਜਾਂਦੇ ਜੀ, ਆਊਟ ਆਫ ਕੰਟਰੀ ਬੈਠਾ ਬੰਦਾ ਸਾਨੂੰ ਕਿਵੇਂ ਪੈਸੇ ਦਵਾ ਦੂੰਗਾ? ਸੋ ਇਹ ਪੈਸੇ ਰਿਫੰਡ ਵੀ ਨਹੀਂ ਹੁੰਦੇ। ਪੈਸੇ ਰਿਫੰਡ ਹੋਣੇ ਬਹੁਤ ਔਖੇ ਹੋ ਜਾਂਦੇ ਜਦੋਂ ਕਿਤੇ ਆਊਟ ਆਫ ਕੰਟਰੀ ਚੱਲ ਜਾਣ। ਸੋ ਜਿੱਥੇ ਸਕੋਸ਼ੀਆ, RBC ਵਰਗੇ ਬੈਂਕ ਵੀ ਤੁਹਾਨੂੰ ਪੈਸੇ ਰਿਫੰਡ ਨਹੀਂ ਕਰਵਾ ਸਕਦੇ। ਸੋ ਜੇਕਰ ਕਿਸੇ ਨਾਲ ਫਰੋਡ ਹੁੰਦਾ ਵੀ ਹੈ, ਮੈਂ ਸਾਰਿਆਂ ਨੂੰ ਇੱਕ ਸੁਜੈਸ਼ਨ ਕਰਦਾ, ਹਰ ਇੱਕ ਬੈਂਕ ਦਾ ਇੱਕ ਫਰੋਡ ਡਿਪਾਰਟਮੈਂਟ ਹੁੰਦਾ। ਜੇਕਰ ਤੁਹਾਡੇ ਪੈਸੇ ਚਾਹੇ ਤੁਸੀਂ ਆਪ ਵੀ ਭੇਜੇ ਨੇ, ਤੁਸੀਂ ਉਹਨਾਂ ਨੂੰ ਫੋਨ ਕਰਕੇ ਕਹਿਣਾ ਕਿ ਮੇਰੇ ਤੋਂ ਗਲਤੀ ਨਾਲ ਇਸ ID ਤੇ ਜਿਹੜੇ ਪੈਸੇ ਭੇਜੋਗੇ, ਜੇ ਤੁਸੀਂ ਟਰੈਕ ਕੀਤੇ ਨੇ ਉਸ ਜਗ੍ਹਾ ਇਹ ਚੱਲ ਜਾਂਦਾ, ਵੀ ਤੁਸੀਂ ਮੇਰੀ ਪੇਮੈਂਟ ਨੂੰ ਬਲੌਕ ਕਰ ਦਿਓ ਜਾਂ ਵਾਪਸ ਕਰ ਦਿਓ, ਤੇ ਉਹ ਤੁਹਾਡਾ ਕਾਰਡ ਬਲੌਕ ਕਰ ਦੇਣਗੇ। ਪਹਿਲਾਂ ਤੁਹਾਡੀ ਹੋਰ ਪੇਮੈਂਟ ਖਾਤੇ ਵਿੱਚੋਂ ਨਹੀਂ ਜਾਊਗੀ। ਤੇ ਜਿਹੜੇ ਪੈਸੇ ਤੁਹਾਡੇ ਗਏ ਹੁੰਦੇ, ਜ਼ਿਆਦਾ ਕਰਕੇ 90% ਪੈਸੇ ਵਾਪਸ ਆ ਜਾਂਦੇ। ਸੋ ਜੇ ਕਿਸੇ ਨਾਲ ਫਰੋਡ ਹੁੰਦਾ ਤਾਂ ਉਹ ਆਹ ਚੀਜ਼ ਜ਼ਰੂਰ ਟਰਾਈ ਕਰਕੇ ਦੇਖਿਓ, ਉਮੀਦ ਹੈ ਕਿ ਤੁਹਾਡੇ ਪੈਸੇ ਵਾਪਸ ਆ ਜਾਣਗੇ। ਫਰੋਡ ਡਿਪਾਰਟਮੈਂਟ ਨੂੰ ਕਾਲ ਕਰਿਓ ਤੇ ਉਹਨਾਂ ਨੂੰ ਕਿਹੋ ਸਾਤੋਂ ਗਲਤੀ ਨਾਲ ਭੇਜੋਗੇ ਜਾਂ ਸਾਤੋਂ ਕਿਸੇ ਲਿੰਕ ਤੇ ਕਲਿੱਕ ਕਰੋਗੇ, ਸਾਡੇ ਨਾਲ ਫਰੋਡ ਹੋ ਗਿਆ। ਉਹ ਤੁਹਾਡੀ ਜਿੰਨੀ ਜ਼ਿਆਦਾ ਹੈਲਪ ਕਰ ਸਕਦੇ ਹੋਣਗੇ, ਉਹਨਾਂ ਨੇ ਤੁਹਾਡੀ ਹੈਲਪ ਕਰਨੀ ਆ। ਸੋ ਇਹ ਜਿਹੜੇ ਕੁਝ ਫਰੋਡਸ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਸੀ। ਤੇ ਹੋਰ ਫਰੋਡ ਵੀ ਬਹੁਤ ਜ਼ਿਆਦਾ ਹੁੰਦੇ ਨੇ ਕੰਮ ਰਿਲੇਟਡ, ਰੈਮਿਟਲੀ ਥਰੂ ਕੰਮ ਤੇ ਤੁਹਾਨੂੰ ਬੁਲਾ ਲਿਆ ਜਾਂਦਾ ਤੇ ਕੰਮ ਇੱਕ ਸਾਨੂੰ ਕੰਮ ਮਿਲਿਆ ਸਪੋਜ਼ ਕਰੋ, ਆਪਾਂ ਚੈੱਕ ਹੀ ਨਹੀਂ ਕਰਦੇ ਵੀ ਉਹ ਕੰਮ ਹੈ ਕਿੱਥੇ ਹੈ। ਕੰਮ ਚੈੱਕ ਕਰੋ, ਕੋਈ ਘਰ ਦਾ ਲੋਕੇਸ਼ਨ ਤਾਂ ਨਹੀਂ ਕੋਈ ਤੁਹਾਨੂੰ ਦੇ ਰਿਹਾ। ਸੋ ਕੁੜੀਆਂ ਨਾਲ ਕੀ ਹੁੰਦਾ ਜੀ, ਕੁੜੀਆਂ ਨੂੰ ਕਿਤੇ ਘਰ 'ਚ ਬੁਲਾ ਲਿਆ ਜਾਂਦਾ, ਕੁੜੀਆਂ ਦੇਖਦੀਆਂ ਨਹੀਂ, ਉੱਥੇ ਚੱਲ ਜਾਂਦੀਆਂ। ਸੋ ਉਹ 'ਚ ਵੀ ਆਪਾਂ ਕੁੜੀਆਂ ਦੀ ਗਲਤੀ ਨਹੀਂ ਦਿੰਦੇ, ਨਵੇਂ ਨਵੇਂ ਆਏ ਹੁੰਦੇ, ਇਹ ਚੀਜ਼ਾਂ ਬਾਰੇ ਨਹੀਂ ਪਤਾ ਹੁੰਦਾ। ਸੋ ਪੇਰੈਂਟਸ ਜੇਕਰ ਵੀਡੀਓ ਦੇਖਦੇ, ਆਪਣੇ ਬੱਚਿਆਂ ਤੱਕ ਇਹ ਵੀਡੀਓ ਜ਼ਰੂਰ ਪੁੱਜਦੀ ਕਰਿਓ ਤੇ ਸਟੂਡੈਂਟਸ ਵੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਰੇ ਜਣੇ ਇਸ ਚੀਜ਼ ਬਾਰੇ ਅਵੇਅਰ ਹੋ ਸਕਣ।
ਜੇਕਰ ਆਪਾਂ ਇਹਨਾਂ ਫਰੋਡ 'ਚ ਫਸ ਜਾਂਦੇ ਆ, ਸਾਡੀ ਹੱਕ ਸੱਚ ਦੀ ਕਮਾਈ ਸਾਰੀ ਖੂਹ ਖਾਤੇ ਜਾਂਦੀ ਆ। ਸੋ ਜਿੰਨਾ ਅਸੀਂ ਇਹੀ ਜਿਹੜੇ ਕੁਝ ਫਰੋਡਸ ਨੇ, ਇੱਕ ਰੀਸੈਂਟਲੀ ਮੈਂ ਫਰੋਡ ਦੇਖਿਆ, ਸਾਡੇ ਨੋਨ ਦੇ ਵਿੱਚ ਹੀ ਕੋਈ ਕੁੜੀ ਸੀ, ਉਹਨੂੰ ਕਾਲਜ ਵੱਲੋਂ ਫੋਨ ਆਇਆ ਸੀ ਕਿ ਤੁਹਾਡੀ ਜਿਹੜੀ ਪੇਮੈਂਟ ਰਹਿੰਦੀ ਆ ਕਾਲਜ ਦੀ, ਤੁਸੀਂ ਫੀਸ ਹਾਲੇ ਤੱਕ ਜਮ੍ਹਾਂ ਨਹੀਂ ਕਰਾਈ। ਚਲੋ ਆਪਾਂ ਕਹਿ ਦਿੰਦੇ ਆ ਨਾ, ਉਹ ਕੁੜੀ ਨੇ ਫੀਸ ਜਮ੍ਹਾਂ ਕਰਵਾਉਣੀ ਵੀ ਸੀ ਤੇ ਬਾਏ ਕਹਿ ਲਓ ਲੱਕ ਕਹਿ ਲਓ ਵੀ ਉਹਦੇ ਕੋਲ ਪੈਸੇ ਹੈਗੇ ਸੀ ਥੋੜੇ ਜਿਹੇ, ਉਹਨਾਂ ਨੇ ਆਪਣੇ ਕਿਸੇ ਰਿਸ਼ਤੇਦਾਰ ਤੋਂ ਫੜੇ। ਕੁੜੀ ਨੇ $10,000 ਕੁੜੀ ਨੇ ਇਕੱਠਾ ਕਰ ਲਿਆ ਤੇ $10,000 ਇਕੱਠਾ ਤੇ ਹੋ ਗਿਆ। ਜਦੋਂ ਉਹਨਾਂ ਨੇ ਉਹਨੂੰ ਫੋਰਸ ਕੀਤਾ ਵੀ ਆਪਾਂ ਤੈਨੂੰ ਸਸਪੈਂਡ ਕਰ ਦਾਂਗੇ ਜੇ ਤੂੰ ਹੁਣੇ ਪੇਮੈਂਟ ਨਾ ਕੀਤੀ, ਕੁੜੀ ਨੇ ਕਿਸੇ ਨੂੰ ਪੁੱਛਿਆ ਨਹੀਂ, ਬਿਨਾਂ ਪੁੱਛੇ ਗਿੱਛੇ ਉਹਨੇ ਜਿਹੜੀ ਪੇਮੈਂਟ ਜਿਵੇਂ ਉਹਨਾਂ ਨੇ ਕਿਹਾ ਉੱਦਾਂ ਕਰ ਦਿੱਤਾ। ਸੋ ਹੋਇਆ ਕਿ ਜੀ ਕੁੜੀ ਨਾਲ ਹੋ ਗਿਆ ਫਰੋਡ। ਜਦੋਂ $10,000 ਦੇ ਖਾਤੇ ਵਿੱਚੋਂ ਨਿਕਲ ਗਿਆ, ਫਿਰ ਉਹਨੂੰ ਸਮਝ ਲੱਗੀ, ਫਿਰ ਉਹਦੇ ਦਿਮਾਗ ਤੇ ਥੋੜਾ ਜਿਹਾ ਅਸਰ ਪਿਆ ਕਿ ਜਿਹੜੇ ਉਹਦੇ ਪੈਸੇ ਸੀ ਉਹ ਸਾਰੇ ਖਰਾਬ ਹੋ ਗਏ ਤੇ ਸਾਰੇ ਪੈਸੇ ਜਿਹੜੇ ਨੇ ਵੇਸਟ ਹੋ ਗਏ। ਸੋ ਇਹ ਚੀਜ਼ ਦਾ ਉਹਨੂੰ ਖਾਸ ਕਰਕੇ ਧਿਆਨ ਰੱਖੋ, ਕਿਉਂਕਿ ਉਹ 10,000 ਚਲ ਗਿਆ, ਉਹ ਸੌਖਾ ਵਾਪਸ ਨਹੀਂ ਆਣਾ। ਤੇ ਉਹ ਵਾਪਸ ਕਿਉਂ ਨਹੀਂ ਆਣਾ? ਕਿਉਂਕਿ ਉਹ ਇਸ ਢੰਗ ਨਾਲ ਪੈਸੇ ਮੰਗਾਏ ਗਏ ਕਿ ਪੈਸੇ ਇੰਡੀਆ ਟ੍ਰਾਂਸਫਰ ਹੋ ਗਏ ਜਾਂ ਕਿਸੇ ਕੰਟਰੀ 'ਚ ਟ੍ਰਾਂਸਫਰ ਹੋ ਗਏ, ਉਹ ਕੈਨੇਡਾ ਦੇ ਵਿੱਚ ਟ੍ਰਾਂਸਫਰ ਨਹੀਂ ਹੋਏ। ਜਦੋਂ ਪੈਸੇ ਆਊਟ ਆਫ ਕੰਟਰੀ ਚੱਲ ਜਾਂਦੇ ਨੇ ਜੀ, ਫਿਰ ਉੱਥੇ ਨਾ ਹੀ ਸਾਡਾ ਕੋਈ ਸਕੋਸ਼ੀਆ ਹੋਵੇ, ਚਾਹੇ RBC ਹੋਵੇ, ਕੋਈ ਵੀ ਬੈਂਕ ਹੋਵੇ, ਸਾਡੀ ਹੈਲਪ ਕਰ ਸਕਦਾ, ਬਟ 10-15% ਚਾਂਸ ਹੁੰਦੇ ਨੇ ਵੀ ਪੈਸੇ ਰਿਫੰਡ ਹੋ ਜਾਣੇ। ਬਟ ਜੇ ਕਿਸੇ ਨੇ ਇੰਟਰੈਕ ਕਰਕੇ ਕਿਸੇ ਨੂੰ ਪੈਸੇ ਭੇਜੇ ਨੇ ਜਾਂ ਲਿੰਕ ਤੇ ਕਲਿੱਕ ਕਰਕੇ ਭੇਜੇ ਨੇ, ਉਹਦੇ ਵਿੱਚ ਇੱਕ ਜਿਹੜੀ ਅਸੀਂ ਕੰਮ ਕਰ ਸਕਦੇ ਹੁੰਦੇ ਆ, ਡਰਿਆ ਨਾ ਕਰੋ, ਇੰਨਾ ਕੁ ਜ਼ਰੂਰ ਕਰਿਆ ਕਰੋ ਵੀ ਤੁਸੀਂ ਫਰੋਡ ਡਿਪਾਰਟਮੈਂਟ ਨੂੰ ਕਾਲ ਕਰੋ ਤੇ ਉਹਨਾਂ ਨੂੰ ਆਪਣਾ ਸਾਰੀ ਬਣਦੀ ਜਿਹੜੀ ਗੱਲ ਆ ਦੱਸੋ ਤੇ ਇਹ ਕਹਿ ਦਿਓ ਕਿ ਵੀ ਸਾਡੇ ਤੋਂ ਗਲਤੀ ਨਾਲ ਹੋ ਗਿਆ, ਸਾਡਾ ਜਿਹੜਾ ਕਾਰਡ ਆ ਬਲੌਕ ਕਰ ਦਿਓ। ਉਹ ਕਾਰਡ ਤੁਹਾਡਾ ਬਲੌਕ ਕਰ ਦੇਣਗੇ, ਜਿਹੜੇ ਪੈਸੇ ਆ ਉਹ ਸਾਨੂੰ ਰਿਫੰਡ ਚਾਹੀਦੇ, ਉਹਦੇ ਰਿਫੰਡ ਪਵਾਓ ਤੇ ਉਹ ਕਾਫੀ ਹੱਦ ਤੱਕ 1-2 ਮਹੀਨੇ ਦੇ ਵਿੱਚ ਤੁਹਾਡੇ ਪੈਸੇ ਵਾਪਸ ਆ ਜਾਂਦੇ ਨੇ। ਇਹ ਮੈਂ ਕਾਫੀ ਹੁਣ ਜਦ ਬੰਦਿਆਂ ਨਾਲ ਹੁੰਦਾ ਦੇਖਿਆ ਵੀ ਹੈਗਾ। ਸੋ ਆਪਾਂ ਇਹ ਚੀਜ਼ਾਂ ਨੂੰ ਜ਼ਰੂਰ ਜਿਹੜਾ ਟਰਾਈ ਕਰੀਏ। ਦੂਜੀ ਚੀਜ਼ ਕੀ ਹੋ ਜਾਂਦੀ ਹੈ ਜੀ ਕਿ ਕਾਫੀ ਜਿਹੜੇ ਸਟੂਡੈਂਟਸ ਇੱਥੇ ਕਿਹੜੀ ਚੀਜ਼ 'ਚ ਫਸਦੇ ਨੇ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਮੈਂ ਸ਼ੇਅਰ ਕਰਨਾ ਸੀ, ਉਹ ਰੀਸੈਂਟਲੀ ਕਿਸੇ ਕੁੜੀ ਨਾਲ ਹੀ ਹੋਇਆ ਜੀ। ਉਹ ਕੁੜੀ ਨੂੰ ਮੈਸੇਜ ਆਇਆ ਸੀ WhatsApp group ਦੇ ਵਿੱਚੋਂ ਵੀ ਆਪਾਂ ਤੁਹਾਨੂੰ ਕੰਮ ਦਵਾ ਦਾਂਗੇ। ਚਲੋ ਕੁੜੀ ਨੂੰ ਵੀ ਲੱਗਿਆ ਕੰਮ ਮਿਲ ਜਾਣਾ। ਕੋਈ ਗੋਰਾ ਸੀ, ਕੋਈ ਗੋਰਾ ਬਣ ਕੇ ਗੱਲ ਕਰਦਾ ਹੋਊਗਾ ਜਾਂ ਕਿਸੇ ਵੀ ਢੰਗ ਨਾਲ ਸੀ। ਉਹਨੇ ਕੀ ਕਿਹਾ ਵੀ ਆਪਣਾ ਜਿਹੜਾ ਕੰਮ ਹੈ ਉਹ ਲੋਇਲਟੀ ਤੇ ਡਿਪੈਂਡ ਕਰਦਾ ਹੈ ਨਾ, ਵੀ ਤੇਰੀ ਆਪਾਂ ਲੋਇਲਟੀ ਚੈੱਕ ਕਰਨੀ ਆ, ਅਸੀਂ ਤੈਨੂੰ ਏਦਾਂ ਪੈਸੇ ਟ੍ਰਾਂਸਫਰ ਕਰਦੇ ਆ, ਤੂੰ ਆਪਣੇ ਖਾਤੇ ਦੇ ਵਿੱਚ ਉਹ ਚੈੱਕ ਲਗਾਉਣਾ ਤੇ ਚੈੱਕ ਲਗਾ ਕੇ ਤੂੰ ਸਾਨੂੰ ਦੱਸਣਾ ਹੈ ਵੀ ਉਹ ਤਾਂ ਕਿਸੇ ਅੱਗੇ ਬੰਦੇ ਨੂੰ ਭੇਜਣਾ। ਸੋ ਉਹਨੇ ਕਿਹਾ ਵੀ ਆਪਾਂ ਤੈਨੂੰ $500 ਭੇਜ ਰਹੇ ਆ, ਇਹ ਤੂੰ ਆਪਣੇ ਖਾਤੇ ਦੇ ਵਿੱਚ ਚੈੱਕ ਲਗਵਾਉਂਗੀ ਤੇ ਫਿਰ ਤਾਂ ਅੱਗੇ ਕਿਸੇ ਬੰਦੇ ਨੂੰ ਟ੍ਰਾਂਸਫਰ ਕਰਨਾ। ਕੁੜੀ ਨੂੰ ਵੀ ਲੱਗਿਆ ਚਲੋ ਮੇਬੀ ਇਹੋ ਜਿਹੀ ਚੀਜ਼ ਹੋਣੀ ਹੈ। ਲੱਕੀਲੀ ਕਹਿ ਲਓ ਕੁੜੀ ਨੇ ਪਹਿਲਾਂ ਮੈਨੂੰ ਮੈਸੇਜ ਕਰ ਲਿਆ। ਉਹ ਕਹਿੰਦੀ ਵੀਰੇ ਵੀ ਐਦਾਂ ਕਰਕੇ ਇਹ ਚੀਜ਼ ਹੈ ਬਈ ਮੈਨੂੰ ਬੰਦਾ ਕਹਿੰਦਾ ਵੀ ਇਹ ਚੈੱਕ ਆਪਣੇ ਖਾਤੇ 'ਤੇ ਲਾ ਲੈ ਤਾਂ ਅੱਗੇ ਭੇਜਣਾ, ਤੇਰਾ ਲੋਇਲਟੀ ਚੈੱਕ ਕਰਨੀ ਆ ਆਪਾਂ, ਵੀ ਸਾਡਾ ਕੰਮ ਕੈਸ਼ੀਅਰ ਦਾ ਹੈ।
ਤੇ ਮੈਂ ਉਸ ਕੁੜੀ ਨੂੰ ਸੁਜੈਸ਼ਨ ਦਿੱਤੀ ਵੀ ਇਹ ਇੱਕ ਬਿਲਕੁਲ ਫੇਕ ਚੀਜ਼ ਆ, ਤੂੰ ਉਹਨੂੰ ਇੱਕ ਵਾਰ ਐਵੇਂ ਕਹਿ ਦੇ ਵੀ ਇਹ ਫੇਕ ਆ, ਮੈਨੂੰ ਡਰ ਲੱਗ ਰਿਹਾ ਵੀ ਮੇਰੇ ਪੈਸੇ ਮਰ ਜਾਣਗੇ। ਸੋ ਕੁੜੀ ਨੇ ਕੀ ਕੀਤਾ ਜੀ, ਉਹਨੂੰ ਮੈਸੇਜ ਕੀਤਾ ਵੀ ਮੈਨੂੰ ਫੇਕ ਲੱਗ ਰਿਹਾ। ਸੋ ਕੁੜੀ ਨੇ ਵਿਸ਼ਵਾਸ ਕਰ ਲਿਆ ਜੀ ਕਿ ਫੇਕ ਹੋਣਾ ਹੈ ਨਾ। ਕੁੜੀ ਨੇ ਇਹ ਚੀਜ਼ ਲੱਗਿਆ ਤੇ ਉਧਰ ਉਹਨੂੰ ਜਿਹੜੇ ਮੈਸੇਜ ਆਏ ਬਈ ਵੀ ਤੂੰ ਸਾਡੇ ਪੈਸੇ ਮਾਰ ਲਏ ਨੇ, ਗੋਰੇ ਨੇ ਜਿਹੜੇ ਮੈਸੇਜ ਕੀਤੇ ਨੇ, ਜੇ ਤੂੰ ਸਾਡੇ ਪੈਸੇ ਵਾਪਸ ਨਾ ਕੀਤੇ ਤਾਂ ਆਪਾਂ ਤੇਰੇ ਤੇ ਕੇਸ ਕਰ ਦਾਂਗੇ। ਸੋ ਇੱਕ ਕੁੜੀ ਸੀ, ਓਬਵੀਅਸਲੀ ਡਰ ਜੂਗੀ ਜੀ, ਉਹ ਡਰ ਗਈ ਤੇ ਉਹਨੇ ਮੈਨੂੰ ਮੈਸੇਜ ਕੀਤਾ ਕਿ ਵੀਰੇ, ਉਹ ਤੇ ਐਵੇਂ ਕਹਿੰਦਾ ਕੇਸ ਕਰ ਦੂ, ਮੈਂ ਫਸ ਜਾਣਾ, ਮੈਂ ਐਵੇਂ। ਮੈਂ ਕਿਹਾ, ਫਿਰ ਮੈਂ ਉਹਨੂੰ ਇਹ ਗੱਲ ਸਮਝਾਈ ਕੁੜੀ ਨੂੰ ਕਿ ਦੇਖੋ, ਜੇਕਰ ਉਹਨੇ ਤੁਹਾਨੂੰ ਚੈੱਕ ਭੇਜਿਆ ਵੀ ਆ, ਤੁਸੀਂ ਆਪਣੇ ਖਾਤੇ 'ਚ ਤਾਂ ਨਹੀਂ ਹਲੇ ਲਾਇਆ, ਉਹ ਤੁਹਾਡੇ ਖਾਤੇ 'ਚ ਤਾਂ ਆਇਆ ਹੀ ਨਹੀਂ। ਸੋ ਜਦੋਂ ਆਪਾਂ ਕੋਈ ਕ੍ਰਾਈਮ ਕੀਤੇ ਨੇ, ਉਹਦੇ ਪੈਸੇ ਸਾਡੇ ਖਾਤੇ 'ਚ ਨਹੀਂ ਪਏ, ਤਾਂ ਸਾਡੇ ਕੋਲੋਂ ਕੋਈ ਵੀ ਸਾਡੇ ਤੇ ਕੁਝ ਵੀ ਪੈਨਲਟੀ ਜਾਂ ਲਗਾ ਲਓ ਸਾਡੇ ਤੇ ਕੇਸ ਕੁਝ ਨਹੀਂ ਕਰ ਸਕਦਾ। ਸੋ ਇਹੋ ਜਿਹੇ ਫਰੋਡਸ ਹੁੰਦੇ ਨੇ। ਸੋ ਆਪਾਂ ਇਹ ਚੀਜ਼ਾਂ 'ਚ ਨਾ ਫਸੀਏ। ਇੱਥੇ ਤੁਹਾਨੂੰ ਕੋਈ ਫ੍ਰੀ ਦੇ ਪੈਸੇ ਨਹੀਂ ਦੇਣ ਲੱਗਿਆ ਤੇ ਇਹਨਾਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਣ ਦੀ ਜ਼ਰੂਰਤ ਹੈ। ਜੇ ਤਾਂ ਧਿਆਨ ਰੱਖ ਜਾਂਗੇ ਤੇ ਆਪਣੇ ਜਿਹੜੇ ਚਾਰ ਪੈਸੇ ਇਕੱਠੇ ਹੋਣਗੇ ਜਾਂ GIC ਹੋਣਗੇ, ਉਹ ਬਚਾ ਲਾਂਗੇ। ਨਹੀਂ ਇੱਥੇ ਇੱਕ ਮਿੰਟ ਲਗਾਉਂਦੇ ਨੇ ਪੈਸੇ, ਉਹ ਜਾਂਦੇ ਤੇ ਤੁਹਾਨੂੰ ਮੁੜ ਕੇ ਕੁਝ ਵਾਪਸ ਨਹੀਂ ਆਉਂਦਾ। ਸੋ ਇਹ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖੋ, canada ਦੇ ਵਿੱਚ ਬਹੁਤ ਜ਼ਿਆਦਾ ਫਰੋਡ ਹੋ ਰਹੇ ਨੇ। ਸੋ ਇਹ ਮੈਨੂੰ ਨਹੀਂ ਪਤਾ, ਮਤਲਬ ਹਰ ਇੱਕ ਨੂੰ ਹੀ ਪਤਾ ਹੋਣੀਆਂ ਚੀਜ਼ਾਂ। ਜਿਹੜੇ ਪੁਰਾਣੇ ਇੱਥੇ ਹੈਗੇ ਨੇ, ਉਹ ਤਾਂ ਇਹਨਾਂ ਚੀਜ਼ਾਂ ਤੋਂ ਅਵੇਅਰ ਆ, ਜਿਹੜੇ ਨਵੇਂ ਆਉਂਦੇ ਆ, ਉਹ ਜ਼ਿਆਦਾਤਰ ਇਸ ਚੀਜ਼ਾਂ ਤੇ ਫਸ ਜਾਂਦੇ। ਸੋ ਇਹ ਚੀਜ਼ਾਂ ਦਾ ਧਿਆਨ ਰੱਖਿਓ ਜੀ। ਤੇ ਵਲੋਗ ਚੰਗਾ ਲੱਗਿਆ, ਉਹਨਾਂ ਤੱਕ ਜਰੂਰ ਪੁੱਜਦੇ ਕਰ ਦਿਓ ਜਿਹੜੇ ਆਉਣ ਬਾਰੇ ਸੋਚ ਰਹੇ ਨੇ ਜਾਂ ਆ ਚੁੱਕੇ ਨੇ, ਨਵੇਂ ਨਵੇਂ ਆਏ ਨੇ। ਪੇਰੈਂਟਸ ਜਰੂਰ ਵਲੋਗ ਨੂੰ ਸ਼ੇਅਰ ਕਰਨ ਤੇ ਦੇਖਣ, ਆਪਣੇ ਬੱਚਿਆਂ ਨੂੰ ਸਮਝਾਉਣ। ਵੀਡੀਓ ਚੰਗੀ ਲੱਗੀ, ਯਾਰਾਂ ਦੋਸਤਾਂ ਤੱਕ ਪੁੱਜਦੀ ਕਰ ਦਿਓ। ਤੇ ਉਦੋਂ ਤੱਕ ਮੈਨੂੰ ਦਿਓ ਜੀ ਇਜਾਜ਼ਤ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ, ਕਾਫੀ ਬੰਦੇ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਵਾ। ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਕਮੈਂਟ ਵਧੀਆ ਕਰਿਆ ਕਰੋ, ਚੰਗਾ ਲੱਗਦਾ, ਮਾੜੇ ਵਾਲੇ ਦੂਰ ਰਿਹਾ ਕਰੋ। ਤੇ ਸਾਰਿਆਂ ਨੂੰ ਦਿਓ ਜੀ ਸਤਿ ਸ੍ਰੀ ਅਕਾਲ, ਮਿਲਦੇ ਆ ਕਿਸੇ ਅਗਲੇ ਵਲੋਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।